ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅੱਜ ਇੱਕ ਵਾਰ ਫਿਰ ਨਵਾਂ ਵਿਸ਼ਾ ਲੈ ਕੇ ਆਏ ਹਾਂ। ਵਿਸ਼ਾ ਉਹੀ ਹੈ ਕਿ ਜਦੋਂ ਇਨਸਾਨ ਤੇ ਦੁੱਖ ਤਕਲੀਫ ਆ ਜਾਂਦੇ ਹਨ, ਦੁੱਖ ਤਕਲੀਫਾਂ ਘੇਰੇ ਪਾ ਲੈਂਦੇ ਹਨ, ਤਾਂ ਫਿਰ ਇਨਸਾਨ ਕੋਲ ਜਦੋਂ ਕੋਈ ਰਸਤਾ ਨਹੀਂ ਬਚਦਾ, ਤਾਂ ਫਿਰ ਇਨਸਾਨ ਕੋਲ ਇੱਕ ਰਸਤਾ ਬਚਦਾ ਹੈ, ਉਹ ਹੁੰਦਾ ਹੈ ਪਰਮਾਤਮਾ ਦਾ ਰਸਤਾ, ਨਾਮ ਸਿਮਰਨ ਦਾ ਰਸਤਾ। ਪਰ ਕਈ ਵਾਰ ਕੀ ਹੁੰਦਾ ਹੈ ਵੀ ਇਨਸਾਨ ਨਾਮ ਵੀ ਸਿਮਰਨਾ ਸ਼ੁਰੂ ਕਰ ਦਿੰਦਾ ਹੈ, ਪਰ ਉਸ ਨੂੰ ਆਨੰਦ ਫਿਰ ਵੀ ਨਹੀਂ ਆਉਣ ਲੱਗਦਾ, ਉਸ ਦੀਆਂ ਦੁੱਖ ਤਕਲੀਫਾਂ ਦੂਰ ਨਹੀਂ ਹੋਣ ਲੱਗਦੀਆਂ। ਤਾਂ ਅੱਜ ਅਸੀਂ ਜਾਣਾਂਗੇ ਕਿ ਉਹ ਦੁੱਖ ਤਕਲੀਫਾਂ ਦੂਰ ਕਿਉਂ ਨਹੀਂ ਹੁੰਦੀਆਂ ਨਾਮ ਸਿਮਰਦਿਆਂ, ਕਿਉਂਕਿ ਉਸ ਦੇ ਵਿੱਚ ਕੁਛ ਨਾ ਕੁਛ ਗਲਤੀਆਂ ਰਹਿ ਜਾਂਦੀਆਂ ਹਨ। ਉਹ ਗਲਤੀਆਂ ਕਿਹੜੀਆਂ ਹੁੰਦੀਆਂ ਹਨ ਕਿ ਜਿਸ ਕਰਕੇ ਅਸੀਂ ਕਾਹਲੇ ਪੈ ਜਾਂਦੇ ਹਾਂ ਤੇ ਸਾਨੂੰ ਸਹੀ ਰਸਤਾ ਦਿਖਾਈ ਨਹੀਂ ਪੈਂਦਾ। ਆਮ ਤੌਰ ਤੇ ਕੀ ਹੁੰਦਾ ਹੈ ਕਿ ਜਦੋਂ ਇਨਸਾਨ ਤੇ ਕੋਈ ਦੁੱਖ ਤਕਲੀਫ ਆਉਂਦੀ ਹੈ, ਪਹਿਲਾਂ ਤਾਂ ਕੋਈ ਨਾ ਕੋਈ ਰਸਤਾ ਲੱਭਦਾ ਹੈ। ਜਦੋਂ ਨਹੀਂ ਕੋਈ ਰਸਤਾ ਲੱਭਦਾ ਤਾਂ ਉਹ ਪਰਮਾਤਮਾ ਦੇ ਰਸਤੇ ਤੇ ਤੁਰਨਾ ਸ਼ੁਰੂ ਕਰਦਾ ਹੈ। ਤੇ ਜਦੋਂ ਪਰਮਾਤਮਾ ਦੇ ਰਸਤੇ ਤੇ ਤੁਰਨਾ ਸ਼ੁਰੂ ਕਰਦਾ ਹੈ ਤੇ ਫਿਰ ਉਹ ਕਿਸੇ ਨਾ ਕਿਸੇ ਜਗਿਆਸੂ ਕੋਲ ਜਾਂਦਾ ਹੈ ਵੀ ਮੈਂ ਪਰਮਾਤਮਾ ਦਾ ਨਾਮ ਕਿਵੇਂ ਸਿਮਰਾਂ। ਤੇ ਜੇ ਉਸਨੂੰ ਕੋਈ ਸਹੀ ਦੱਸਣ ਵਾਲਾ ਮਿਲ ਗਿਆ ਤਾਂ ਉਹ ਪਰਮਾਤਮਾ ਨਾਲ ਸਹੀ ਜੁੜ ਜਾਂਦਾ ਹੈ, ਤੇ ਜੇ ਉਸਨੂੰ ਕਿਸੇ ਨੇ ਗਲਤ ਗਾਈਡ ਕਰ ਦਿੱਤਾ ਤਾਂ ਫਿਰ ਉਹ ਥੋੜ੍ਹੇ ਟਾਈਮ ਬਾਅਦ ਉਹ ਟੁੱਟਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਉਸਨੂੰ ਰਸ ਨਹੀਂ ਆਉਂਦਾ, ਉਸ ਦੇ ਅੰਦਰ ਖੇੜਾ ਨਹੀਂ ਬਣਦਾ, ਉਸ ਦੇ ਅੰਦਰੋਂ ਜਿਹੜੀਆਂ ਉਦਾਸੀਆਂ ਉਹ ਦੂਰ ਨਹੀਂ ਭੱਜਦੀਆਂ ਤੇ ਉਸਨੂੰ ਇੰਝ ਲੱਗਦਾ ਹੈ ਵੀ ਮੈਂ ਆਪਣਾ ਸਮਾਂ ਵਿਅਰਥ ਗਵਾ ਰਿਹਾ। ਤਾਂ ਅੱਜ ਇਹੋ ਜਿਹੇ ਕਿੱਸੇ ਨੂੰ ਸੁਲਝਾਉਣ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ, ਜਦੋਂ ਭਾਈ ਮਹਾਂ ਸਿੰਘ ਗਿਆਨ ਜੀ ਗਿਆਨੀ ਸਿੰਘ ਜੀ ਨੇ ਉਹਨਾਂ ਦੇ ਵਿਚਾਰਾਂ ਨੂੰ ਦੱਸਿਆ ਵੀ ਕਿਵੇਂ ਲੋਕ ਉਹਨਾਂ ਕੋਲ ਆਉਂਦੇ ਸਨ ਆਪਣੀਆਂ ਦੁੱਖ ਤਕਲੀਫਾਂ ਲੈ ਕੇ ਨਾਮ ਸਿਮਰਨ ਦੇ ਪ੍ਰਤੀ, ਤੇ ਕਿਵੇਂ ਉਹ ਉਹਨਾਂ ਦਾ ਨਿਵਾਰਨ ਕਰਦੇ ਸਨ। ਤੇ ਅੱਜ ਇੱਕ ਇਹੋ ਜਿਹੀ ਘਟਨਾ ਤੁਹਾਡੇ ਸਾਹਮਣੇ ਸਾਂਝੀ ਕਰਦੇ ਹਾਂ ਜੀ। ਤਾਂ ਉਹ ਦੱਸਦੇ ਹਨ ਕਿ ਦਰਬਾਰ ਸਾਹਿਬ ਦੇ ਰਾਗੀ ਕੀਰਤਨ ਨਹੀਂ, ਹਜ਼ੂਰੀ ਰਾਗੀ ਕੀਰਤਨ ਦੇ ਨਾਲ ਇੱਕ ਉਹਨਾਂ ਦਾ ਦੋਸਤ ਆਇਆ, ਸੱਜਣ ਮਿੱਤਰ ਆਇਆ, ਤੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਰਬਾਰ ਸਾਹਿਬ ਬਾਰੇ ਕੁਝ ਗੱਲਾਂ ਕਰ ਰਹੇ ਸਨ, ਵਾਰਤਾਲਾਪ ਚੱਲੀ ਜਾਂਦੀ ਸੀ ਤੇ ਉਹ ਉੱਥੇ ਆ ਕੇ ਬੈਠ ਗਏ, ਗੱਲਾਂ ਸੁਣੀ ਗਏ। ਤੇ ਉਹ ਜਿਹੜੇ ਹਜ਼ੂਰੀ ਰਾਗੀ ਕੀਰਤਨ ਕਰਨ ਵਾਲੇ ਸਨ, ਉਹਨਾਂ ਦੇ ਨਾਲ ਜਿਹੜਾ ਉਹ ਇਨਸਾਨ ਆਇਆ, ਉਹ ਬਹੁਤ ਹੀ ਧੌਣ ਸਿੱਟੀ ਹੋਈ, ਮੁਰਦੜਾ ਜਿਹਾ ਸਰੀਰ ਤੇ ਚਿਹਰਾ ਉਤਰਿਆ ਹੋਇਆ, ਇੰਨਾ ਉਦਾਸ ਸੀ ਉਹ।
ਤਾਂ ਉਹ ਜਦੋਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀਆਂ ਦਰਬਾਰ ਸਾਹਿਬ ਬਾਰੇ ਗੱਲਾਂ ਚੱਲ ਰਹੀਆਂ ਸਨ, ਤਾਂ ਉਸਦੇ ਮਨ ਦੇ ਵਿੱਚ ਥੋੜ੍ਹਾ ਜਿਹਾ ਦਰਬਾਰ ਸਾਹਿਬ ਪ੍ਰਤੀ ਚਾਅ ਖੇੜਾ ਬਣਿਆ ਉਸਦੇ ਮਨ ਦੇ ਵਿੱਚ। ਤੇ ਜਦੋਂ ਉਹ ਵਾਰਤਾਲਾਪ ਖਤਮ ਹੋਈ ਤਾਂ ਉਸਨੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕੋਲ ਬੇਨਤੀ ਕੀਤੀ ਕਿ ਜੀ ਮੈਂ ਕਿਸੇ ਸੰਤਾਂ ਕੋਲ ਗਿਆ ਸੀ ਤੇ ਉਹਨਾਂ ਨੇ ਮੈਨੂੰ ਨਾਮ ਸਿਮਰਨ ਬਾਰੇ ਦੱਸਿਆ ਵੀ ਪਹਿਲਾਂ ਤੁਸੀਂ ਧਿਆਨ ਲਾ ਕੇ ਚਿੱਤ ਇਕਾਗਰ ਕਰਕੇ ਨਾਮ ਸਿਮਰਨ ਕਰਨਾ ਹੈ, ਪਰ ਜੀਭ ਨਹੀਂ ਹਿਲਾਉਣੀ। ਕਹਿੰਦੇ ਮੈਂ ਇਸ ਤਰ੍ਹਾਂ ਕੀਤਾ, ਪਹਿਲਾਂ ਪਹਿਲਾਂ ਬਹੁਤ ਰਸ ਆਇਆ, ਇਕਾਗਰਤਾ ਵੀ ਬਣੀ, ਪਰ ਉਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ, ਮਨ ਉਦਾਸ ਹੋ ਗਿਆ, ਬਾਣੀ ਦੇ ਵਿੱਚ ਹੁਣ ਚਿੱਤ ਨਹੀਂ ਲੱਗਦਾ। ਮੈਂ ਦਰਬਾਰ ਸਾਹਿਬ ਬਾਣੀ ਸੁਣਦਾ ਹਾਂ ਪਰ ਮੇਰਾ ਚਿੱਤ ਨਹੀਂ ਲੱਗਦਾ ਤੇ ਮਨ ਉਖੜਿਆ ਉਖੜਿਆ ਰਹਿੰਦਾ। ਤੇ ਜਦੋਂ ਉਹਨਾਂ ਨੇ ਇਹ ਵਾਰਤਾਲਾਪ ਸੁਣਾਈ ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਫਿਰ ਤੁਸੀਂ ਉਹਨਾਂ ਸੰਤਾਂ ਕੋਲ ਵਾਪਸ ਜਾਓ ਤੇ ਪੁੱਛੋ ਉਹਨਾਂ ਨੂੰ ਵੀ ਕਮੀ ਰਹਿ ਤਾਂ ਰਹਿ ਕਿੱਥੇ ਗਈ। ਤੇ ਉਹਨਾਂ ਨੇ ਉਹ ਇਨਸਾਨ ਨੇ ਫਿਰ ਭਾਈ ਸਾਹਿਬ ਭਾਈ ਜੀ ਅੱਗੇ ਗੁਰਜਾ ਗੁਜ਼ਾਰਿਸ਼ ਕੀਤੀ ਕਿ ਨਹੀਂ ਜੀ, ਮੈਨੂੰ ਤੁਹਾਡੀਆਂ ਗੱਲਾਂ ਸੁਣ ਕੇ ਬਹੁਤ ਆਨੰਦ ਆਇਆ ਹੈ ਜੋ ਤੁਸੀਂ ਦਰਬਾਰ ਸਾਹਿਬ ਦੀਆਂ ਗੱਲਾਂ ਕੀਤੀਆਂ ਹਨ, ਤੇ ਮੈਂ ਚਾਹੁੰਦਾ ਕਿ ਮੈਨੂੰ ਉੱਤਰ ਵੀ ਤੁਹਾਡੇ ਕੋਲੋਂ ਹੀ ਮਿਲੇ ਵੀ ਕਮੀ ਰਹਿ ਤਾਂ ਰਹਿ ਕਿੱਥੇ ਗਈ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਕਿ ਤੁਹਾਨੂੰ ਨਾ ਅੱਠਵੀਂ ਜਮਾਤ ਕਰਵਾ ਦਿੱਤੀ, ਤੁਸੀਂ ਅਜੇ ਪਹਿਲੀ ਦੇ ਵਿਦਿਆਰਥੀ ਸੀ ਤੇ ਤੁਹਾਨੂੰ ਅੱਠਵੀਂ ਜਮਾਤ ਜਮਾਤ ਕਰਵਾ ਦਿੱਤੀ, ਭਾਵ ਕਿ ਤੁਹਾਨੂੰ ਹਜੇ ਪਹਿਲੀ ਜਮਾਤ ਦੇ ਵਿੱਚ ਪਾਉਣਾ ਸੀ ਤੇ ਤੁਹਾਨੂੰ ਅੱਠਵੀਂ ਦੀ ਸੰਥਿਆ ਕਰਵਾ ਕੇ ਅੱਠਵੀਂ ਜਮਾਤ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਹੁਣ ਪਹਿਲੀ ਵਾਲੀ ਜਮਾਤ ਵਾਲਾ ਵਿਅਕਤੀ ਉਹ ਸਿੱਧੀ ਅੱਠਵੀਂ ਨਹੀਂ ਕਰ ਸਕਦਾ, ਉਸਨੂੰ ਪਹਿਲਾਂ ਪਹਿਲੀ, ਦੂਜੀ, ਤੀਜੀ ਇਸ ਤਰ੍ਹਾਂ ਹੀ ਕਰਨੀ ਪਵੇਗੀ। ਅਸਲ 'ਚ ਪ੍ਰੋਬਲਮ ਹੈ ਤਾਂ ਇੱਥੇ ਹੀ ਹੈ। ਤੇ ਉਹ ਕਹਿਣ ਲੱਗੇ ਜਿਹੜੀ ਇਹੋ ਜਿਹੀ ਜਿਹੜੀ ਦਸ਼ਾ ਤੁਹਾਨੂੰ ਦੱਸੀ ਹੈ ਇਹ ਖੁਦ ਬਖੁਦ ਆਉਂਦੀ ਹੈ, ਪੈਦਾ ਹੁੰਦੀ ਹੈ, ਨਾ ਕਿ ਇਹਨੂੰ ਆਪਾਂ ਬੰਨ੍ਹ ਕੇ ਪੈਦਾ ਕਰ ਸਕਦੇ ਹਾਂ। ਜਿਹੜੀ ਉਹਨਾਂ ਸੰਤਾਂ ਨੇ ਇਕਾਗਰ ਹੋਣ ਦੀ ਜਿਹੜੀ ਉਹ ਵਿਵਸਥਾ ਦੱਸੀ ਉਹਨੂੰ ਵੀ ਜੀਭ ਹਿਲਾਉਣੀ ਨਹੀਂ, ਧਿਆਨ ਲਾ ਕੇ ਚਿੱਤ ਨੂੰ ਇਕਾਗਰ ਕਰਕੇ ਨਾਮ ਸਿਮਰਨਾ। ਇਹ ਜਿਹੜੀ ਅਵਸਥਾ ਹੈ ਇਹ ਆਪਣੇ ਆਪ ਆਉਂਦੀ ਹੈ, ਨਾ ਕਿ ਆਪਾਂ ਧੱਕੇ ਨਾਲ ਇਸ ਨੂੰ ਕਰ ਸਕਦੇ ਹਾਂ। ਤਾਂ ਫਿਰ ਉਹਨਾਂ ਨੇ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਦੇ ਜਿਹੜੇ ਸਿੰਘ ਹੁੰਦੇ ਆ ਨਾ, ਉਹ ਨਾਮ ਸਿਮਰਨ ਇਸ ਤਰ੍ਹਾਂ ਨਹੀਂ ਕਰਦੇ। ਉਹਨਾਂ ਦੇ ਚਿਹਰੇ ਤੇ ਜਿਹੜੀ ਹੈ ਤੇਰੇ ਵਾਂਗੂ ਉਦਾਸੀ ਜਿਹੜੀ ਹੈਗੀ ਹੈ, ਚਿਹਰਾ ਜਿਹੜਾ ਉਤਰਿਆ ਹੋਇਆ, ਇਸ ਤਰ੍ਹਾਂ ਨਹੀਂ ਹੁੰਦਾ। ਉਹਨਾਂ ਦਾ ਚਿਹਰਾ ਜਿਹੜਾ ਹੈਗਾ ਰੂਬਰੂ ਹੁੰਦਾ ਹੈ, ਚਮਕਦਾ ਹੁੰਦਾ ਹੈ, ਰੋਸ਼ਨੀ ਭਰਪੂਰ ਹੁੰਦਾ ਹੈ, ਅੰਦਰ ਉਹਨਾਂ ਦੇ ਨਾਮ ਸਿਮਰਨ ਚੱਲਦਾ ਹੁੰਦਾ ਹੈ ਤੇ ਹੱਥ ਦੇ ਵਿੱਚ ਜ਼ੁਲਮ ਦਾ ਟਾਕਰਾ ਕਰਨ ਦੇ ਲਈ ਸ਼ਮਸ਼ੇਰ ਹੁੰਦੀ ਹੈ। ਤਾਂ ਇਹੋ ਜਿਹਾ ਨਾਮ ਸਿਮਰਨ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਿਖਾਇਆ, ਨਾ ਕਿ ਇਸ ਤਰ੍ਹਾਂ ਦਾ। ਤਾਂ ਫਿਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਉਹਨਾਂ ਨੂੰ ਤਰੀਕਾ ਦੱਸਿਆ ਕਿ ਵਾਹਿਗੁਰੂ ਦੇ ਨਾਲ ਜੁੜੇ ਰਹਿਣ ਦਾ ਤੇ ਨਾਮ ਸਿਮਰਨ ਕਿਵੇਂ ਕਰਨਾ ਹੈ, ਇਸ ਦਾ ਜਿਹੜਾ ਅਸਲ ਤਰੀਕਾ ਹੈ ਉਹ ਕੁਝ ਹੋਰ ਤਰ੍ਹਾਂ ਦਾ ਹੈ। ਜੋ ਤੈਨੂੰ ਸੰਤਾਂ ਨੇ ਦੱਸਿਆ ਹੈ ਉਹ ਤੈਨੂੰ ਉਲਝਾ ਗਏ, ਉਹ ਆਪਣੇ ਵਸ ਕਰਨ ਵਿੱਚ ਹੀ ਸਮਝ ਲਓ ਤੈਨੂੰ ਉਲਝਾ ਗਏ ਵੀ ਤੂੰ ਉਹਨਾਂ ਦੇ ਵਸ 'ਚ ਹੀ ਰਵੇਂ। ਤਾਂ ਫਿਰ ਜਿਹੜਾ ਤਰੀਕਾ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਦੱਸਿਆ, ਉਹ ਕਹਿੰਦੇ ਪਹਿਲਾਂ ਤਾਂ ਤੁਸੀਂ ਅੰਮ੍ਰਿਤ ਵੇਲੇ ਉੱਠੋ। ਅੰਮ੍ਰਿਤ ਵੇਲੇ ਉੱਠ ਕੇ ਜਿਸ ਬਿਸਤਰੇ ਤੇ ਹੀ ਤੁਸੀਂ ਭਾਵੇਂ ਪਏ ਹੋ, ਉਸ ਉੱਥੇ ਉੱਠ ਕੇ ਉਸ ਬਿਸਤਰੇ ਤੇ ਹੀ ਪੰਜ ਮਿੰਟ ਸੱਤ ਮਿੰਟ ਜੀਭ ਨਾਲ ਉੱਚੀ ਉੱਚੀ ਵਾਹਿਗੁਰੂ ਜਪੋ। ਜੀਭ ਨਾਲ, ਰਸਨਾ ਨਾਲ ਵਾਹਿਗੁਰੂ ਜਪੋ ਤੇ ਉਸ ਤੋਂ ਬਾਅਦ ਇਹਨੂੰ ਹੌਲੀ ਹੌਲੀ ਵਧਾਉਂਦੇ ਜਾਓ ਤੇ ਧਿਆਨ ਵਿੱਚ ਰੱਖੋ ਕਿ ਇੱਕ ਦਮ ਵੀ ਬਿਰਥਾ ਨਾ ਜਾਵੇ। ਫਿਰ ਤੁਸੀਂ ਧਿਆਨ ਰੱਖੋ ਕਿ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਹੈ, ਅੰਮ੍ਰਿਤ ਵੇਲਾ ਤਾਂ ਤੁਸੀਂ ਹੌਲੀ ਹੌਲੀ ਪੰਜ ਮਿੰਟ, ਸੱਤ ਮਿੰਟ, ਦਸ ਮਿੰਟ ਇਸ ਤਰ੍ਹਾਂ ਤੁਸੀਂ ਵਧਾਉਂਦੇ ਜਾਣਾ ਹੈ।
ਤੇ ਵਾਹਿਗੁਰੂ ਦਾ ਨਾਮ ਜਪਦੇ ਜਾਣਾ। ਤੇ ਉਸ ਤੋਂ ਬਾਅਦ ਯਾਦ ਰੱਖਣਾ ਪਰਮਾਤਮਾ ਦਾ, ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਹੈ, ਇਹ ਜਿਹੜੀਆਂ ਵਿੱਥਾਂ ਹੈਗੀਆਂ ਛੋਟੀਆਂ ਛੋਟੀਆਂ, ਇਹ ਭਰਦੇ ਜਾਣਾ। ਜਦੋਂ ਵੀ ਸਾਨੂੰ ਸਮਾਂ ਮਿਲਦਾ ਤਾਂ ਪਰਮਾਤਮਾ ਦਾ ਸਿਮਰਨ ਅੰਦਰ ਕਰਦੇ ਜਾਣਾ, ਨਾਮ ਸਿਮਰਦੇ ਜਾਓ ਤੇ ਦਮ ਇੱਕ ਵੀ ਦਮ ਕੋਸ਼ਿਸ਼ ਕਰੋ ਵੀ ਬਿਰਥਾ ਨਾ ਜਾਵੇ। ਜਦੋਂ ਸਾਨੂੰ ਸਮਾਂ ਮਿਲ ਜੇ ਤਾਂ ਤੁਸੀਂ ਨਾਮ ਸਿਮਰੋ, ਕਿਸੇ ਵੇਲੇ ਵੀ ਪਰਮਾਤਮਾ ਨੂੰ ਵਿਸਾਰੋ ਨਾ। ਫਿਰ ਇਸ ਦੇ ਨਾਲ ਹੋਵੇਗਾ ਕੀ? ਇਸ ਦੇ ਨਾਲ ਕੀ ਹੋਵੇਗਾ? ਮਨ ਦੀ ਜਿਹੜੀ ਮੈਲ ਹੈ ਉਹ ਕੱਟਣੀ ਸ਼ੁਰੂ ਹੋ ਜਾਊਗੀ ਤੇ ਫਿਰ ਇਕਾਗਰਤਾ ਆਉਣੀ ਸ਼ੁਰੂ ਹੋਊਗੀ। ਜਿਹੜਾ ਉਹ ਸੰਤਾਂ ਨੇ ਦੱਸਿਆ ਉਹਨੂੰ, ਫਿਰ ਇਕਾਗਰਤਾ ਆਉਣੀ ਸ਼ੁਰੂ ਹੋਊਗੀ। ਇਹ ਆਪਣੇ ਆਪ ਹੋਊਗੀ ਨਾ, ਸਾਡਾ ਕੋਈ ਜ਼ੋਰ ਨਹੀਂ ਇਸ ਤੇ। ਅਸੀਂ ਸਿਰਫ ਪਰਮਾਤਮਾ ਦਾ, ਵਾਹਿਗੁਰੂ ਦਾ ਨਾਮ ਜਪਣਾ ਹੈ। ਜਦੋਂ ਸਾਨੂੰ ਸਮਾਂ ਲੱਗੇ ਉਦੋਂ ਜਪਣਾ ਹੈ। ਸਵੇਰੇ ਅੰਮ੍ਰਿਤ ਵੇਲੇ ਹੌਲੀ ਹੌਲੀ ਵਧਾਉਂਦੇ ਜਾਣਾ। ਪਹਿਲਾਂ ਸ਼ੁਰੂ 'ਚ ਇੰਨਾ ਕਸ਼ਟ ਨਹੀਂ ਦੇਣਾ, ਹੌਲੀ ਹੌਲੀ ਵਧਾਉਂਦੇ ਜਾਣਾ ਤੇ ਅੱਠ ਘੰਟੇ ਅਸੀਂ ਨੀਂਦ ਵੀ ਆਪਣੀ ਪੂਰੀ ਕਰਨੀ ਹੈ। ਤੇ ਉਸ ਤੋਂ ਬਾਅਦ ਇਕਾਗਰਤਾ ਮੈਲ ਕੱਟਣੀ ਸ਼ੁਰੂ ਹੋ ਜਾਊਗੀ ਤੇ ਇਕਾਗਰਤਾ ਵੱਲ ਵਧਣ ਲੱਗ ਜਾਂਗੇ ਅਸੀਂ। ਤੇ ਜਿਵੇਂ ਹੀ ਇਕਾਗਰਤਾ ਵਧੇਗੀ, ਇਹ ਜਿਹੜੇ ਹੈਗੀ ਹੈ ਆਪਣੇ ਵਿੱਚੋਂ ਗੁੱਸਾ ਜਿਹੜਾ ਹੈਗਾ, ਗਰਮ ਉਠਤਾਈ ਹੈ ਵੀ ਸਾਨੂੰ ਨਾਮ ਤਾਂ ਪ੍ਰਾਪਤ ਨਹੀਂ ਹੋ ਰਿਹਾ ਤੇ ਇਹ ਪਰਮਾਤਮਾ ਦੇ ਨਾਮ ਵਿੱਚ ਰਸ ਨਹੀਂ, ਇਹ ਚੀਜ਼ਾਂ ਫਿਰ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੇ ਉਹ ਕਹਿੰਦੇ ਵੀ ਜਿਹੜਾ ਪਰਮਾਤਮਾ ਦਾ ਜਿਹੜੇ ਤੁਸੀਂ ਦਰਸ਼ਨ ਕਰਨੇ ਆ ਨਾ, ਉਹ ਤਾਂ ਸਮਝ ਲਓ ਇਸ ਤਰ੍ਹਾਂ ਹੈ ਕਿ ਜਿਵੇਂ ਸ਼ੇਰ ਦਾ ਜਾਂ ਸੱਪ ਦਾ ਸ਼ਿਕਾਰ ਕਰਨਾ। ਭਾਵ ਇੰਨੇ ਕਠਿਨ ਹੈ, ਰੋਸ਼ਨੀ ਇੰਨੀ ਜ਼ਿਆਦਾ ਹੈ, ਇੰਨਾ ਔਖਾ ਹੈ ਕਿ ਜਿਵੇਂ ਉਹਨਾਂ ਨੇ ਦੱਸਿਆ ਭਾਈ ਸਾਹਿਬ ਵੀਰ ਸਿੰਘ ਜੀ ਨੇ ਵੀ ਬਾਬਾ ਬੁੱਢਾ ਜੀ ਹੈ, ਜੇ ਤੁਸੀਂ ਉਹਨਾਂ ਦੇ ਹੀ ਤੁਹਾਨੂੰ ਦਰਸ਼ਨ ਹੋ ਗਏ ਨਾ, ਤਾਂ ਉਹਨਾਂ ਦੇ ਵਿੱਚ ਇੰਨੀ ਰੋਸ਼ਨੀ ਹੈ ਵੀ ਤੁਹਾਡੇ ਤੋਂ ਸਹਿਣ ਨਹੀਂ ਹੋਣੀ। ਤੇ ਇਸ ਦੇ ਨਾਲ ਕੀ ਹੋਊਗਾ? ਜਿਵੇਂ ਜਿਵੇਂ ਤੁਹਾਡੀ ਇਕਾਗਰਤਾ ਵੱਧਦੀ ਜਾਊਗੀ ਤਾਂ ਪਹਿਲਾਂ ਜ਼ੁਬਾਨ ਤੋਂ ਸਾਡਾ ਜਿਹੜਾ ਨਾਮ ਹੈ ਉਹ ਸਾਡੇ ਹਿਰਦੇ 'ਚ ਪ੍ਰਵੇਸ਼ ਕਰੇਗਾ, ਹਿਰਦੇ 'ਚ ਡਿੱਗਣਾ ਸ਼ੁਰੂ ਹੋ ਜਾਊਗਾ। ਹਿਰਦੇ ਤੋਂ ਬਾਅਦ ਫਿਰ ਸਾਡੀ ਸੁਰਤ 'ਚ ਜਾਏਗਾ। ਜਦੋਂ ਸੁਰਤ 'ਚ ਉੱਠ ਗਿਆ, ਫਿਰ ਸਾਡੇ ਇਸ ਸਰੀਰ 'ਚ ਜਾਏਗਾ, ਤਾਂ ਜਿਵੇਂ ਹੀ ਸਾਡਾ ਰੋਮ ਰੋਮ ਇਹ 'ਚ ਪਹੁੰਚੇਗਾ, ਫਿਰ ਪਰਮਾਤਮਾ ਦਾ ਨਾਮ ਤੁਹਾਡੇ ਸਰੀਰ 'ਚ ਆਪਣੇ ਆਪ ਚੱਲਣਾ ਸ਼ੁਰੂ ਹੋ ਜਾਊਗਾ। ਫਿਰ ਇਹ ਨਾਮ ਸਿਮਰਨ ਆਪਣੇ ਆਪ ਚੱਲਦਾ ਰਹੇਗਾ। ਤੇ ਜਦੋਂ ਕੋਈ ਤੁਹਾਡੇ ਨੇੜੇ ਕੋਈ ਭੈੜੇ ਖਿਆਲ ਆਉਣਗੇ ਤਾਂ ਫਿਰ ਇਹ ਭੈੜੇ ਖਿਆਲ ਨੂੰ ਪਹਿਲਾਂ ਤਾਂ ਛੇਤੀ ਕਿਤੇ ਆਉਣ ਨਹੀਂ ਦਿੰਦਾ। ਜੇ ਆਉਣਗੇ ਤਾਂ ਇਸ ਦੇ ਨਾਲ ਤੁਹਾਨੂੰ ਇਸ ਤਰ੍ਹਾਂ ਪ੍ਰਤੀਤ ਹੋਵੇਗਾ ਕਿ ਤੁਹਾਨੂੰ ਕੋਈ ਸਜ਼ਾ ਮਿਲੀ ਹੈ, ਭਾਵ ਨਾਮ ਸਿਮਰਨ ਘਟੇਗਾ, ਤਾਂ ਭੈੜੇ ਖਿਆਲ ਵੀ ਫਿਰ ਇਹ ਨੇੜੇ ਨਹੀਂ ਆਉਣ ਦੇਵੇਗਾ, ਤਾਂ ਜੋ ਨਾਮ ਸਿਮਰਨ ਦੇ ਵਿੱਚ ਵਿਘਨ ਨਾ ਪਵੇ। ਤਾਂ ਇਹੋ ਜਿਹੀ ਦਸ਼ਾ ਦੇ ਨਾਲ ਫਿਰ ਕੀ ਹੋਊਗਾ, ਤੁਹਾਡਾ ਸਰੀਰ ਹੈ ਜਿਹੜਾ ਉਹ ਰੋਮ ਰੋਮ ਖੁੱਲ੍ਹ ਜੂਗਾ, ਫੁੱਲ ਜਿਹੜਾ ਤੁਹਾਡੇ ਸਰੀਰ ਦਾ ਵਜਨ ਫੁੱਲਾਂ ਵਰਗਾ ਹੋ ਜਾਊਗਾ ਤੇ ਅੰਦਰੋਂ ਜਿਹੜਾ ਹੈ ਸਰੀਰ ਅੰਦਰੋਂ ਮਨ ਹੈ ਜਿਹੜਾ ਉਹ ਖਿੜਨਾ ਸ਼ੁਰੂ ਹੋ ਜਾਊਗਾ। ਤੇ ਜਦੋਂ ਮਨ ਖਿੜੂਗਾ ਫਿਰ ਤੁਹਾਨੂੰ ਜਿਹੜੇ ਕੋਈ ਵੀ ਕੁਦਰਤੀ ਚੀਜ਼ ਹੈ ਉਹ ਇੰਨੀ ਸੋਹਣੀ ਲੱਗਣ ਲੱਗ ਜੂਗੀ, ਉਸ ਦੇ ਵਿੱਚ ਇੰਨੀ ਕੁਦਰਤ ਵਿੱਚ ਹੀ ਇੰਨੀ ਚਮਕ ਲੱਗਣ ਲੱਗ ਜੂਗੀ ਕਿ ਤੁਹਾਡਾ ਅੰਦਰੋਂ ਇੰਨਾ ਰੌਸ਼ਨ ਹੋ ਜਾਊਗਾ ਵੀ ਫਿਰ ਤੁਹਾਨੂੰ ਜਿਹੜੇ ਚੰਨ ਤੇ ਸੂਰਜ ਹੈ ਇਹ ਵੀ ਐਂ ਇੰਝ ਪ੍ਰਤੀਤ ਹੋਣਗੇ ਵੀ ਉਹਨਾਂ ਦੇ ਵਿੱਚ ਵੀ ਰੋਸ਼ਨੀ ਘੱਟ ਹੈ ਤੇ ਮੇਰੇ ਅੰਦਰ ਰੋਸ਼ਨੀ ਵੱਧ ਹੈ। ਤਾਂ ਇਹ ਸਭ ਉਸ ਦੀ ਹੌਲੀ ਹੌਲੀ ਖੇਡ ਵਾਪਰਦੀ ਹੈ ਤੇ ਇਸ ਦੇ ਨਾਲ ਫਿਰ ਜਿਹੜਾ ਉਤਸ਼ਾਹ ਆਉਂਦਾ ਹੈ, ਪਰਮਾਤਮਾ ਫਿਰ ਅੰਗ ਸੰਗ ਹੁੰਦਾ ਹੈ, ਫਿਰ ਕੋਈ ਦੁੱਖ ਤਕਲੀਫ ਨੇੜੇ ਨਹੀਂ ਹੁੰਦੀ, ਫਿਰ ਖੇੜਾ ਹੀ ਖੇੜਾ ਆਉਂਦਾ ਹੈ, ਮਨ ਦੇ ਵਿੱਚ ਚਾਅ ਫਿਰ ਵੱਧਦਾ ਹੈ। ਤਾਂ ਇਸ ਤਰ੍ਹਾਂ ਜਿਹੜਾ ਹੈਗਾ ਨਾਮ ਅਸੀਂ ਸਿਮਰਨਾ। ਅਸਲ ਦੇ ਵਿੱਚ ਅਸੀਂ ਕਾਹਲੇ ਪੈ ਜਾਂਦੇ ਹਾਂ ਤੇ ਜਦੋਂ ਇਨਸਾਨ ਕਾਹਲਾ ਪੈ ਜਾਂਦਾ ਹੈ ਤਾਂ ਫਿਰ ਉਹ ਪਰਮਾਤਮਾ ਤੋਂ ਟੁੱਟਦਾ ਹੈ, ਫਿਰ ਉਹ ਜੁੜਦਾ ਨਹੀਂ। ਇਸ ਕਰਕੇ ਸਹਿਜੇ ਸਹਿਜੇ ਲੱਗੇ ਰਹੋ, ਪਰਮਾਤਮਾ ਦਾ ਨਾਮ ਸਹਿਜ ਹੀ ਹੈ ਅਵਸਥਾ, ਸਹਿਜੇ ਸਹਿਜੇ ਲੱਗੇ ਰਹੋ, ਆਪੇ ਹੀ ਉਹ ਇਕਾਗਰਤਾ ਬਖਸ਼ਿਸ਼ ਕਰੇਗਾ ਤੇ ਤੁਹਾਡੇ ਅੰਦਰੋਂ ਜਿਹੜੀ ਮੈਲ ਹੈ ਉਹ ਘਟਦਾ ਜਾਏਗਾ। ਤੇ ਫਿਰ ਜਦੋਂ ਅੰਦਰੋਂ ਸਾਫ਼ ਹੋ ਗਿਆ ਫਿਰ ਇਕਾਗਰਤਾ ਵੱਧ ਜਾਣੀ ਹੈ ਤੇ ਜਿਵੇਂ ਹੀ ਇਕਾਗਰਤਾ ਵਧੇਗੀ ਤਾਂ ਫਿਰ ਤੁਹਾਡੇ ਸਵਾਸ ਸਵਾਸ ਹੈ ਪਰਮਾਤਮਾ ਦਾ ਸਿਮਰਨ ਚੱਲਣ ਲੱਗ ਜਾਊਗਾ। ਤੇ ਇਹ ਇਸ ਤਰ੍ਹਾਂ ਅਸੀਂ ਪਰਮਾਤਮਾ ਦਾ ਸਿਮਰਨ ਕਰਨਾ ਹੈ ਤੇ ਅਸੀਂ ਟੁੱਟਣਾ ਨਹੀਂ ਪਰਮਾਤਮਾ ਦੇ ਨਾਲ। ਕੋਈ ਨਾ ਦੁੱਖ ਤਕਲੀਫ ਆਉਂਦੇ ਰਹਿੰਦੇ ਹਨ ਕਿਉਂਕਿ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦਾ ਰਹਿੰਦਾ ਹੈ। ਜਿੱਥੇ ਦਿਨ ਹੈ ਉੱਥੇ ਰਾਤ ਵੀ ਆਊਗੀ ਤੇ ਜਿੱਥੇ ਰਾਤ ਹੈ ਉੱਥੇ ਦਿਨ ਵੀ ਆਊਗਾ। ਸਾਨੂੰ ਇਹ ਨਹੀਂ ਸੋਚ ਲੈਣਾ ਚਾਹੀਦਾ ਵੀ ਜੇ ਰਾਤ ਆ ਗਈ ਤਾਂ ਸਾਡੇ ਕੋਲ ਦਿਨ ਆਉਣਾ ਹੀ ਨਹੀਂ। ਇਹ ਕਦੇ ਵੀ ਨਹੀਂ ਹੋ ਸਕਦਾ। ਦਿਨ ਆਊਗਾ, ਰੋਸ਼ਨੀ ਵੀ ਆਊਗੀ। ਜੇ ਕਈ ਵਾਰ ਸਾਡੇ ਤੇ ਦੁੱਖ ਤਕਲੀਫ ਢਹਿ ਪਏ ਤਾਂ ਅਸੀਂ ਉਦਾਸੀ 'ਚ ਨਹੀਂ ਜਾਣਾ, ਉਸਦਾ ਸਹਿਜੇ ਸਹਿਜੇ ਨਾਮ ਸਿਮਰਦੇ ਜਾਣਾ ਤਾਂ ਜ਼ਰੂਰ ਰੋਸ਼ਨੀ ਆਊਗੀ, ਆਪੇ ਪਰਮਾਤਮਾ ਬਖਸ਼ਿਸ਼ ਕਰੂਗਾ। ਸਾਡਾ ਕੰਮ ਹੈ ਮਿਹਨਤ ਕਰਨਾ ਤੇ ਉਸਦਾ ਨਾਮ ਸਿਮਰਨਾ। ਪਰਮਾਤਮਾ ਦਾ ਕੰਮ ਹੈ ਚਿੰਤਾ ਕਰਨੀ। ਅਸੀਂ ਅਚਿੰਤ ਰਹਿਣਾ, ਅਸੀਂ ਉਸਦਾ ਚਿੰਤਨ ਕਰਨਾ ਹੈ। ਅਸੀਂ ਚਿੰਤਨ ਕਰਦੇ ਰਹੀਏ ਉਸਦਾ, ਬਾਕੀ ਕੰਮ ਉਹ ਪਰਮਾਤਮਾ ਆਪ ਹੀ ਕਾਰਜ ਸਵਾਰੇਗਾ ਤੇ ਸਵਾਰਦਾ ਵੀ ਹੈ। ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਨਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ, ਕਿਉਂਕਿ ਇਹ ਗੱਲਾਂ ਮੇਰੀਆਂ ਨਹੀਂ ਗੀਆਂ, ਪਰਮਾਤਮਾ ਦੀਆਂ ਗੱਲਾਂ ਨੇ ਤੇ ਪਰਮਾਤਮਾ ਆਪ ਮਿਹਰ ਕਰਕੇ ਬੁਲਾ ਰਿਹਾ ਹੈ। ਤੇ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਆਪ ਸਮੂਹ ਸੰਗਤਾਂ ਨੇ ਮੁਆਫ ਕਰਨਾ। ਤੇ ਬੇਨਤੀ ਹੈ ਕਿ ਕੋਈ ਵੀ ਗੱਲ ਚੰਗੀ ਨਾ ਲੱਗੀ ਹੋਵੇ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਤੇ ਉਮੀਦ ਹੈ ਤੁਹਾਨੂੰ ਸਭ ਨੂੰ ਇਹ ਸਾਰੀਆਂ ਗੱਲਾਂ ਵਧੀਆ ਲੱਗੀਆਂ ਹੋਣਗੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।